ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm 'ਚ ਤੁਹਾਡਾ ਸਵਾਗਤ ਆ। ਅੱਜ ਤਿੰਨ ਝੋਟੀਆਂ ਸੇਲ ਆ ਜੀ, ਤਿੰਨੇ ਸੂਈਆਂ ਸਾਈਆਂ ਜੀ, ਬਹੁਤ ਹੀ ਚੰਗੀਆਂ ਤੇ ਨੀਲੀ ਰਾਵੀ ਵੀ ਹੈਗੀ ਆ। ਆਜੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਠ ਸਾਹਿਬ।
ਕੀ ਹਾਲ ਜੀ?
ਠੀਕ ਆ, ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ।
ਆਂਦੇ ਸਿਹਤ ਢਿੱਲੀ ਹੋ ਗਈ ਹੈ?
ਸਿਹਤ ਵਾਹਵਾ ਜੀ, ਮਤਲਬ ਕਿ ਗੱਲ ਇਦਾਂ ਵਾ ਵੀ ਡਏ ਆ, ਮਤਲਬ ਕਿ ਟੈਸਟ ਟੁਸਟ ਕਰਾਏ, ਦਵਾਈ ਲੈਣ ਡੇ। ਚਲੋ ਕੋਈ ਨਹੀਂ, ਮਾਲਕ ਕਿਰਪਾ ਕਰੂ, ਕੋਈ ਨਹੀਂ। ਸਿਹਤ ਦਾ ਥੋੜਾ ਮੌਸਮ ਬਦਲਣੇ ਕਰਕੇ ਗੱਲ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮਾਲ ਉਦੋਂ ਵੀਡੀਓ ਪਾਈ ਤੇ ਬੜੀ ਮਾਲਕ ਦੀ ਕਿਰਪਾ, ਇੱਕ ਜੰਮੂ ਮੈਂ ਚਲ ਗਈ ਆ, ਇੱਕ ਫਗਵਾੜੇ ਦੇ ਭਾਜੀ ਨਹੀਂ ਲੈ ਗਏ।
ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਮੈਂ ਚਲੋ ਉਹਦਾ ਆਪਾਂ ਉਹਨਾਂ ਨੂੰ ਸੋਲਾਂ ਕਿਲੋ ਦੁੱਧ ਦੱਸਿਆ ਸੀ, ਉਹ ਮੈਂ ਤੇ ਉਹਨਾਂ ਨੇ ਦੂਜੀ ਲਈ ਤੇ ਆਣ ਕੇ ਕਹਿੰਦੇ ਵੀ ਵੱਧ ਦੁੱਧ ਵਾਲੀ ਲੈਣੀ, ਫਿਰ ਸੋਲਾਂ ਲੀਟਰ ਵਾਲੀ ਲੈ ਗਏ, ਪੰਦਰਾਂ ਸੋਲਾਂ ਲੀਟਰ।
ਠੀਕ। ਹਾਂਜੀ ਹਾਂਜੀ।
ਮੈਂ ਕਿਹਾ ਰਾਤੀ ਫੋਨ ਕੀਤਾ ਉਹਨਾਂ ਨੂੰ, ਆਂਦੇ ਵੀ ਖੁਸ਼ ਵਾ ਸਾਡਾ ਭਈਆ, ਆਂਦਾ ਵੀ ਬਹੁਤ ਵਧੀਆ ਹੈ, ਚਵਾਈ ਬਹੁਤ ਵਧੀਆ।
ਠੀਕ ਹੈ। ਠੀਕ। ਹਾਂ।
ਤੇ ਅੱਜ ਵੀ ਮਈਆਂ ਬੜੀ ਚੰਗੀਆਂ ਵਾ।
ਠੀਕ।
ਰਾਤੀ ਮੈਂ ਲਈ ਸੀ ਤੇ ਆ ਦੋ ਡੰਗ ਚਵਾਈ ਕਰ ਲਈ ਆ ਮੈਂ ਦੀ, ਤੇ ਮੈਂ ਕਿਹਾ ਚੱਲ ਅੱਜ ਪਾ ਦਈਏ ਵੀਡੀਓ।
ਅੱਛਾ ਅੱਛਾ। ਠੀਕ ਹੈ ਜੀ।
ਮੈਂ ਕੋ ਬਾਰਾਂ ਲੀਟਰ ਦੁੱਧ ਆ, ਚਾਲੀਆਂ ਦਿਨਾਂ ਦੀ ਮੈਂ ਸੂਈ ਆ, ਕੱਟੀ ਪਿਓਰ ਨੀਲੀ ਰਾਵੀ ਦੀ ਤੇ ਮੱਝ ਪਿਓਰ ਨੀਲੀ ਰਾਵੀ ਗ੍ਰੈਂਡਰ।
ਬਾਰਾਂ ਲੀਟਰ ਦੁੱਧ। ਚਾਲੀਆਂ ਦਿਨ। ਹਾਂਜੀ ਹਾਂਜੀ।
ਮਤਲਬ ਕਿ ਅਸਲ ਪਤਾ ਕੀ ਚੱਕਰ ਵਾ, ਦੋ ਤਾਂ ਤਿੰਨ ਡੰਗ ਚੋ ਕੇ ਹੁਣ ਅਸਲ 'ਚ ਮਜ਼ਾ ਇਦਾਂ ਵਾ ਵੀ ਵੀਡੀਓ ਭਾਵੇਂ ਮਹੀਨੇ ਦੀਆਂ ਚਾਰ ਹੀ ਪਾਇਆ ਕਰੀਏ, ਮਈਆਂ ਭਾਵੇਂ ਮਹੀਨੇ ਦੀਆਂ ਵੀਹ ਪੱਚੀ ਵੇਚਿਆ ਕਰੀਏ, ਵੇਚਣੀਆਂ ਇਸ ਤਰੀਕੇ ਨਾਲ ਵਾ ਵੀ ਮਈਆਂ ਦੇ ਪਤਾ ਲੱਗ ਜਾ ਕਰੂ ਵੀ ਦੁੱਧ ਇਹ ਨਹੀਂ ਵੀ ਇੱਧਰੋਂ ਫੜ ਕੇ ਆਂਦੀ ਤੇ ਇੱਧਰੋਂ ਪਾਤੀ, ਇਹ ਕੰਮ ਨਹੀਂ ਕਰਿਆ ਕਰਨਾ।
ਹਾਂਜੀ ਹਾਂਜੀ।
ਮਈਆਂ ਜਿੰਨਾ ਜਿੰਨਾ ਦੁੱਧ ਤੇ ਲਿਆ ਕੇ ਫੇਰ ਮਤਲਬ ਕਿ ਵੇਚਿਆ ਕਰਾਂਗੇ। ਇਹ ਮਈਆਂ ਦੁੱਧ ਤੇ ਲਾਈਆਂ ਵਾ, ਇਹਦੇ ਕੋਲ ਮੈਂ ਹੈਗਾ ਬਾਰਾਂ ਲੀਟਰ ਵਾ ਪੱਕਾ ਮਿੰਤੀ ਵਾਲਾ।
ਬਾਰਾਂ ਲੀਟਰ ਦੁੱਧ।
ਜੇ ਬਾਰਾਂ ਤੇ ਗਿਆਰਾਂ ਨਾ ਲੈ ਜੀ, ਜੇ ਗਿਆਰਾਂ ਲੀਟਰਾਂ ਤੋਂ ਮੈਂ ਕੋਲ ਦੁੱਧ ਘੱਟ ਹੋਊ ਤੇ ਦਸ ਹਜ਼ਾਰ ਛੋਟ ਹੋਊਗੀ।
ਇਹ ਥਣ ਨੂੰ ਕੀ ਆਂਦੇ ਆ? ਇਹ ਕਿਹੜਾ ਥਣ ਆ?
ਇਹ ਸੁੰਬਾ ਥਣ ਵਾ, ਸੁੰਬਾ ਥੋੜਾ ਜਿਹਾ ਵੇਖਣ ਨੂੰ ਆ, ਥੋੜੀ ਜਿਹੀ ਵੇਖਣ ਨੂੰ ਸਾਈਡ ਪਰ ਕਦੇ ਮਾਸਾ ਇੱਕ ਧਾਰ ਦਾ ਵੀ ਨਾ ਫਰਕ ਹੋਊਗਾ, ਵੀ ਧਾਰ ਦਾ ਵੀ ਨਾ ਫਰਕ ਹੋਊ।
ਸੁੰਬਾ ਥਣ ਆ। ਹਾਂ ਥੋੜੀ। ਠੀਕ ਹੈ ਜੀ। ਪੈਪ ਲਾਈਨ ਵੇਖੋ ਕਿੱਡੀ ਵਧੀਆ ਆ, ਵੇਖੋ ਕਿੱਡੀ ਮੋਟੀ ਆ ਪੈਪ ਲਾਈਨ।
ਪਾਈਪ ਲਾਈਨ ਬਹੁਤ ਮੋਟੀ ਹੈ, ਅੱਡੀ ਅੱਡੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਮੈਂ ਦੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਨੀਲੀਆਂ ਅੱਖਾਂ, ਚੋਣ ਬਹੁਤ ਚੰਗੀ ਵੇਖਣ ਨੂੰ, ਨਿੱਕੀ ਮਾੜੀ ਜੀ ਭਾਲ ਐ ਕੋਈ ਭਾਲ ਭੁੱਲ ਦੀ ਗੱਲ ਨਹੀਂ ਗੱਲ, ਚੋਣ ਬਹੁਤ ਚੰਗੀ
ਪਿਓਰ ਨੀਲੀ ਰਾਵੀ ਆ। ਪਿਓਰ ਨੀਲੀ ਰਾਵੀ ਵੇਖੋ, ਪੈਰ ਚੋਵੇਂ ਧੋਤੇ ਆ। ਆ ਵੇਖੋ ਤੁਰਦੀ ਭਲਵਾਨਾਂ ਵਾਂਗੂ ਆ ਨੇ, ਬਹੁਤ ਚੰਗੀ ਆ।
ਆ। ਵੇਖ ਅੱਖਾਂ ਦੋਵਾਂ ਚ ਵੇਖ ਛੋਟੀ ਗੱਲ ਹੈ।
ਆ ਦੋਵਾਂ 'ਚ ਬੇਲਿਆ ਵੇਖ, ਤੁਰਦੀ ਭਲਵਾਨਾਂ ਵਾਂਗੂ ਆ। ਆ ਵੇਖੋ ਕਿੱਡੀ ਵੇ ਭਲਵਾਨ ਹੀ ਤੁਰਦਾ ਜਿੱਦਾਂ। ਹਾਂ
ਮੁੱਲ ਨਹੀਂ ਮੈਂ ਇਹਦਾ ਕਰਨਾ, ਜਿੰਨੇ ਦੀ ਮੈਂ ਹੈਗੀ ਆਪਾਂ ਨੂੰ ਵੀ ਪਤਾ ਤੇ ਗਾਹਕ ਨੂੰ ਵੀ ਪਤਾ ਹੋਊਗਾ, ਪਰ ਮੁੱਲ ਨਹੀਂ ਕਰਨਾ।
ਹਾਂਜੀ ਹਾਂਜੀ।
ਨੱਬੇ ਹਜ਼ਾਰ ਦੀ ਦੇਣੀ ਆ ਤੇ ਸੌ ਕਿਲੋਮੀਟਰ ਤੱਕ ਪਹੁੰਚ, ਨੱਬੇ ਹਜ਼ਾਰ ਚ ਵੀ ਸੌ ਕਿਲੋਮੀਟਰ ਤੱਕ ਪਹੁੰਚ ਕਰਾਂਗੇ।
ਠੀਕ ਹੈ ਜੀ। ਪਹੁੰਚ। ਠੀਕ ਹੈ ਜੀ, ਠੀਕ ਹੈ। ਵੇਖੋ ਜੀ ਬਾਰਾਂ ਕਿਲੋ ਦੁੱਧ ਵੇਖੋ।
ਹਾਂ ਹੈ ਬਾਰਾਂ ਵਾ, ਪਰ ਗਿਆਰਾਂ ਨਾ ਕੋ ਲੈ ਜੀ।
ਹਾਂ ਗਿਆਰਾਂ ਲੀਟਰਾਂ ਦਾ।
ਆਹ ਪਰਸੋਂ ਸ਼ਾਮਾਂ ਦੀ ਝੋਟੀ ਸੂਈ ਆ, ਰਾਜਸਥਾਨ ਤੋਂ ਮਈਆਂ ਆਂਦੀਆਂ ਮੈਂ ਤਿੰਨ ਪਰਸੋਂ ਦੀਆਂ, ਇਹ ਮੈਂ ਪਾਉਣ ਲੱਗੇ ਆ।
ਆ ਵੇਖੋ ਇਹਦਾ ਵੀ ਥਣ। ਰਾਜਸਥਾਨ
ਮੈਂ ਕਹਾਂ ਗਿਆਰਾਂ ਲੀਟਰ ਬੋਲਾ, ਚੌਦਾਂ ਕੱਢੂਗੀ ਤੇ ਅਗਲਾ ਰੱਖ ਲੇ, ਤੇਰਾਂ ਕੱਢੂਗੀ ਤੇ ਮੇਰੀ।
ਬੋਲਾ। ਠੀਕ ਹੈ ਜੀ।
ਪਰਸੋਂ ਦੀ ਸੂਈ ਆ, ਚੋਣ ਇੱਕ ਨੰਬਰ ਦੀ ਜਗੀ ਲੋਰੀ ਲੋਰੀ ਆ ਵੇਖੋ,
ਬਹੁਤ ਚਵਾਈ ਚੰਗੀ ਆ।
ਚੋਣ ਹੋਊਗੀ ਇੱਕ ਨੰਬਰ ਦੀ। ਹੈਗਾ ਗਿਆਰਾਂ ਲੀਟਰ ਬੋਲਾ ਵਾ, ਦਸਾਂ ਦਾ ਵੀ ਲੈ ਜੀ, ਤੇ ਜੇ ਚੌਦਾਂ ਕੱਢੂਗੀ ਤੇ ਰੱਖ ਲੈ, ਤੇਰਾਂ ਕੱਢੂਗੀ ਤੇ ਸਾਡੀ, ਪਰ ਵੀਹਾਂ ਦਿਨਾਂ ਬਾਅਦ।
ਦਸ ਨੇ ਵੀ ਲੈ ਜੀ। ਠੀਕ ਹੈ ਜੀ।
ਇਹ ਨਹੀਂ ਵੀ ਪਰਸੋਂ ਨੂੰ ਫੋਨ ਕਰ ਲੈ।
ਸੂਆ ਕਿੰਨਾ ਜੀ?
ਦੂਜਾ ਸੂਆ, ਛੇ ਦੰਦ, ਰਾਜਸਥਾਨ ਦੀ ਝੋਟੀ ਆ, ਛੇ ਦੰਦ, ਪਰਸੋਂ ਦੀ ਸੂਈ ਆ।
ਦੂਜਾ ਸੂਆ ਜੀ, ਛੇ ਦੰਦ ਜੀ। ਬਹੁਤ ਚੰਗੀ ਪਲੀ ਪਲਾਈ, ਬਹੁਤ ਚੰਗੀ ਹੈ, ਸਿੰਗਲ ਹੱਡੀ ਆ। ਥਣ ਥਣ ਵੀ ਬਹੁਤ ਚੰਗਾ ਲੱਗਾ ਵਾ।
ਜਿੱਡੀ ਛੇਤੀ ਮੈਂ ਇਹ ਦੁੱਧ ਨੂੰ ਵਧੀ ਹੈ ਨਾ, ਮਤਲਬ ਕਿ ਹਾਰੀ ਹਾਰੀ ਮੈਂ ਪੰਦਰਾਂ ਕਿਲੋ ਵਾਲੀ ਵੀ ਏਡੀ ਛੇਤੀ ਦਸ ਕਿਲੋ ਤੇ ਨਹੀਂ ਆਉਂਦੀ, ਗਿਆਰਾਂ ਤੇ ਦਸ ਗਿਆਰਾਂ ਤੇ ਜਿੱਡੀ ਛੇਤੀ।
ਵੇਖੋ। ਹਾਂਜੀ ਹਾਂਜੀ। ਆਹ ਵੇਖੋ, ਆਹ ਵੇਖੋ ਥਣ।
ਵੇਖੋ ਮਿਲਕ ਲੈਣ ਦੀ ਇੱਕ ਵਾਰੀ ਵਿਖਾ ਲਿਆ, ਪੂਛ ਹੈ ਕਿਤੇ ਦਾ ਧਾਗਾ ਹੁੰਦਾ ਇਹ ਧਾਗਾ ਦਾ, ਜਿੱਦਣ ਚੌਦਾਂ ਕਿਲੋ ਦੁੱਧ ਤੇ ਆ ਗਈ ਤਾਂ ਬਿੰਦੀਆਂ ਲਿਸ਼ਕਣਗੀਆਂ ਮੈਂ ਦੀਆਂ।
ਇਹਦੇ ਬਿੰਦੀਆਂ ਹੀ ਬਹੁਤ ਚੰਗੀਆਂ ਆ, ਵੇਖੋ ਕਿੱਦਾਂ।
ਹਾਂ, ਜੇ ਤੇਰਾਂ ਕੱਢੂ ਤੇ ਮੇਰੀ ਮੈਂ ਦੀ ਦੁੱਧ ਦੀ ਪਹਿਲੇ ਸੂਏ ਦੀ ਪੰਦਰਾਂ ਕੱਢਿਆ ਹੋਇਆ ਨੇ।
ਠੀਕ ਹੈ ਜੀ। ਪਹਿਲੇ ਸੂਏ ਕੱਢਿਆ।
ਹਾਂ, ਪਰ ਆਪਾਂ ਚੌਦਾਂ ਹੁਣ ਕਹਿਣ ਦੇ ਆ।
ਹਾਂ
ਨਵੀਂ ਨਰੋਈ ਸੂਈ ਆ, ਜੇਰ ਮੈਂ ਨੇ ਨਵੀਂ ਨਰੋਈ ਸੁੱਟੀ ਆ। ਬੱਚਾ ਵੇਖੋ ਜਿਸ ਤਰ੍ਹਾਂ ਮੈਂ ਨਸਦਾ, ਬੱਚਾ ਵੇਖੋ ਕਿੱਡਾ ਟੌਪ ਦਾ, ਵੇਖੋ ਕੋਹੇ ਨੂਰ ਦਾ ਕੱਟਾ ਵਾ ਮਗਰ, ਕੋਹੇ ਨੂਰ ਦਾ।
ਹਾਂ, ਨਾੜੂ ਦੇ ਬੱਚਾ, ਨਾੜੂ ਦੇ ਬੱਚਾ, ਨਾੜੂ ਉਹ ਲੱਥਾ ਦਾ ਥੋੜਾ ਜਿਹਾ।
ਹਾਂਜੀ, ਇਹ ਮੈਂ ਤੇ ਇੱਕ ਵੀਹ ਦੀ ਮੁੱਲ ਨਹੀਂ ਕਰਨਾ, ਇੱਕ ਪੰਜ ਦੀ ਦੇਣੀ ਆ।
ਇੱਕ ਪੰਜ ਦੀ।
ਹਾਂ, ਜਿਹੜੀਆਂ ਵੇਖਦੀਆਂ ਜਾਂ ਟਿਕਟਾਂ ਵਾਂਗੂ ਕੇ ਟਿਕਟਾਂ ਵਾਂਗੂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਮੈਂ ਕੋਈ ਗੱਲ ਇਸ ਤਰ੍ਹਾਂ ਵਾ ਵੀ ਦੁੱਧ ਬਾਰਾਂ ਲੀਟਰ ਵਾ, ਮਤਲਬ ਕਿ ਅਸਲ 'ਚ ਮਈਆਂ ਦਸਾਂ ਬਾਰਾਂ ਦਿਨਾਂ ਬਾਅਦ ਦੁੱਧ ਤੇ ਚੜ੍ਹਦੀਆਂ ਜਿੱਦਾਂ ਹੁਣ ਉਹ ਤੇ ਮੈਂ ਦੁੱਧ ਜ਼ਿਆਦੇ ਵਾਲੀ ਆ ਤੇ ਤਾਂ ਦਸ ਗਿਆਰਾਂ ਕਿਲੋ ਦੁੱਧ ਕਰ ਗਈ।
ਬਾਰਾਂ ਲੀਟਰ ਦੁੱਧ। ਹਾਂਜੀ ਹਾਂਜੀ, ਆ ਹਾਂਜੀ ਹਾਂਜੀ।
ਇਹਦੇ ਕੋਲ ਹੈਗਾ ਬਾਰਾਂ ਵਾ, ਗਿਆਰਾਂ ਨਾਲ ਲੈ ਜੀ।
ਠੀਕ ਹੈ ਜੀ।
ਤੇ ਉਹ ਵੀ ਸੱਚ ਇੱਕ ਪੰਜ ਚ ਪਹੁੰਚ ਜੇ ਸੌ ਕਿਲੋਮੀਟਰ ਤੱਕ।
ਉਹ ਵੀ ਠੀਕ ਹੈ ਜੀ।
ਹਾਂ, ਸੌ ਕਿਲੋਮੀਟਰ ਤੱਕ ਪਹੁੰਚ ਕਰਨੀ ਆ।
ਠੀਕ ਠੀਕ ਹੈ।
ਤੇ ਤੋਰ ਜੱਗੀ ਪਹਿਲਾ ਸੂਆ ਵਾ ਝੋਟੀ ਹੈਗਾ ਬਾਰਾਂ ਵਾ, ਗਿਆਰਾਂ ਨਾਲ ਲੈ ਜੇ ਕੋਈ।
ਲਿਆ ਪਹਿਲਾ ਸੂਆ ਜੀ। ਆ ਵੇਖੋ ਪਕਨ ਜਾ। ਆ ਵੇਖੋ।
ਇਹ ਲੋਕ ਆਂਦੇ ਆ ਬੂਰੀ ਤਿਲਾਂ ਵਾਲੀ ਹੁੰਦੀ ਹੈ, ਕਾਲੀ ਤਿਲਾਂ ਵਾਲੀ ਆ।
ਹਾਂ, ਇਹ ਕਾਲੀ ਤੇ ਲਾਣੀ, ਸਹੀ ਗੱਲ ਆ।
ਇੱਧਰ ਵਿਖਾ ਲਓ, ਇੱਧਰ ਵੇਖੋ ਕਾਲੀ ਤਿਲਾਂ ਵਾਲੀ ਆ।
ਆ ਵੇਖੋ। ਹਾਂ ਹਾਂ, ਤੇਲ ਵੇਖੋ ਕਿੱਦਾਂ, ਸਹੀ ਗੱਲ, ਕਾਲੀ ਤੇ ਲਾਣੀ।
ਇੱਧਰ ਪੁੜੇ ਦੇ ਵਿਖਾ ਲਓ ਤਿਲ ਦੇ ਕਿਸ ਤਰ੍ਹਾਂ ਚਮਕਦੇ ਆ। ਇਹ ਕਾਲੀ ਤਿਲਾਂ ਵਾਲੀ ਆ, ਲੋਹੀ ਤਿਲਾਂ ਵਾਲੀ, ਲੋਹੀ ਤਿਲਾਂ ਵਾਲੀ।
ਹਾਂ, ਇਹ ਹਾਂ ਵੇਖੋ ਇਹਦੇ ਨਾੜਾਂ ਕਿੱਦਾਂ ਚਮਕਦੀਆਂ ਨੇ।
ਹੈਗਾ ਬਾਰਾਂ ਲੀਟਰ ਵਾ, ਪਰ ਗਿਆਰਾਂ ਨਾਲ ਕੋਈ ਲੈ ਜੇ। ਬਹੁਤ ਜ਼ਿਆਦੀ ਮੈਂ ਕੁਆਲਿਟੀ ਵਾਲੀ ਵੀ ਚੰਗੀ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹ ਨੱਬੇ ਦੀ ਸੌ ਕਿਲੋਮੀਟਰ ਤੱਕ ਪਹੁੰਚ, ਇਹ ਨੱਬੇ ਦੀ ਸੌ ਕਿਲੋਮੀਟਰ ਤੱਕ ਪਹੁੰਚ, ਤੇ ਉਹ ਹੀ ਪਰਲੀ ਵੀ ਨੱਬੇ ਦੀ ਸੌ ਕਿਲੋਮੀਟਰ ਤੱਕ ਪਹੁੰਚ।
ਇਹ ਵੀ ਨੱਬੇ ਦੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਸ ਇਹੋ ਹੀ ਮਤਲਬ ਕਿ ਆਪਣੇ ਕੋਲ ਮਾਲ ਆ। ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।